ਤਕਰੀਬਨ 4 ਲੱਖ ਏਕੜ ਜ਼ਮੀਨ ਤਬਾਹ ਹੋ ਗਈ ਹੈ। 1 ਲੱਖ ਦੀ ਸੇਵਾ ਅਸੀਂ ਲੈ ਲਈ ਹੈ, 1 ਲੱਖ ਏਕੜ ਦੀ ਸੇਵਾ ਐਸਜੀਪੀਸੀ ਨੇ ਵੀ ਲੈ ਲਈ ਹੈ। ਹੁਣ ਘੱਟ ਤੋਂ ਘੱਟ ਸਰਕਾਰ 2 ਲੱਖ ਦੀ ਤਾਂ ਤੁਸੀਂ ਕਰ ਲਓ, ਡੀਏਪੀ ਤਾਂ ਦੇ ਦਿਓ। ਅਸੀਂ ਤਾਂ ਆਹ ਵੀ ਫੈਸਲਾ ਕੀਤਾ ਮੁਕਤਸਰ ਵਾਲੇ, ਤੁਹਾਨੂੰ ਪਤਾ ਲੱਗ ਜੂ ਰੋਜ਼ੀ ਤੇ ਸਾਰੇ ਹਲਕਾ ਚੱਲ ਬੈਠੇ ਆ। ਹੁਣ ਜਿਹੜੇ ਉੱਥੇ ਕਿਸਾਨ ਹੈ, ਉਹਨਾਂ ਦੇ ਦਰਿਆ ਦਾ ਪਾਣੀ ਨਾਲ ਮਿੱਟੀ ਬਹੁਤ ਚੜ੍ਹ ਗਈ ਉਹਨਾਂ ਜ਼ਮੀਨਾਂ 'ਚ। ਹੁਣ ਆਪਾਂ ਆਪਣੇ ਟਰੈਕਟਰ ਲੈ ਕੇ ਇੱਥੋਂ ਉਹਨਾਂ ਵਿਚਾਰਿਆਂ ਦੀ ਮਦਦ ਟਰੈਕਟਰਾਂ ਨਾਲ, ਉਹ ਜ਼ਮੀਨ ਵੀ ਆਪਾਂ
ਕਰਾਂਗੇ। ਸਾਰਿਆਂ ਨੇ ਫੈਸਲਾ ਕੀਤਾ ਜੀ, ਕਰਾਂਗੇ।
ਆ ਜਿਹੜਾ
ਹਾਂ, ਕਰਾਂਗੇ।
ਹਾਂ, ਇੱਕ ਅਸੀਂ ਇੱਕ ਹੋਰ ਫੈਸਲਾ ਕੀਤਾ, ਜਿੰਨੇ ਗਰੀਬ ਪਰਿਵਾਰ ਉਹਨਾਂ ਪਿੰਡਾਂ 'ਚ ਹੈ, ਵਿਚਾਰਿਆਂ ਦਾ ਕੁਝ ਨਹੀਂ ਰਿਹਾ। ਅਸੀਂ 50,000 ਗਰੀਬ ਪਰਿਵਾਰ ਹੈ, ਅਸੀਂ ਗਿਣਤੀ ਕੀਤੀ ਹੈ, ਉਹਨਾਂ ਨੂੰ ਅਸੀਂ ਕਣਕ ਦੇਵਾਂਗੇ ਅਕਾਲੀ ਦਲ ਤਰਫੋਂ।
ਬੋਲੇ ਸੋ ਨਿਹਾਲ।
ਪਰਸੋਂ ਅਸੀਂ ਫੌਗਿੰਗ ਮਸ਼ੀਨਾਂ ਲਿੱਤੀਆਂ, ਕੋਈ 300 ਫੌਗਿੰਗ ਮਸ਼ੀਨ ਲੈ ਲਈ ਹੈ ਤੇ ਹੁਣ ਯੂਥ ਅਕਾਲੀ ਦਲ ਦੀ ਡਿਊਟੀ ਲਾਈ ਹੈ ਕਿ ਹਰ ਰੋਜ਼ ਅਗਲੇ ਮਹੀਨੇ ਵਾਸਤੇ ਉਹਨਾਂ ਪਿੰਡਾਂ ਵਿੱਚ ਮੱਛਰ ਮਾਰਨ ਵਾਲੀ ਉਹ ਸਾਰੀ ਸਪਰੇਅ ਪੂਰੇ ਪਿੰਡ 'ਚ ਲਗਾਤਾਰ ਇੱਕ ਮਹੀਨੇ ਦੀ ਸੇਵਾ ਸਾਰੇ ਉਹ ਪਿੰਡਾਂ ਵਿੱਚ ਅਸੀਂ ਕੀਤੀ ਜਾਊਗੀ। ਮਤਲਬ 2-3 ਦਿਨਾਂ ਤੋਂ ਸ਼ੁਰੂ ਹੋ ਜਾਊਗੀ ਜਿਹੜੀ ਫੌਗਿੰਗ ਦੀ। ਤੇ ਬਾਕੀ ਅਸੀਂ ਡਾਕਟਰਾਂ ਦੀ ਇੱਕ 125 ਟੀਮ ਤਿਆਰ ਕਰ ਲਈ ਹੈ ਤੇ ਉਹ ਡਾਕਟਰਾਂ ਦੀ ਉਹਨਾਂ ਪਿੰਡਾਂ 'ਚ ਕੈਂਪ ਲਾਉਣਗੇ ਇੱਕ ਮਹੀਨਾ ਪੂਰਾ, ਕਿਉਂਕਿ ਹੁਣ ਪਾਣੀ ਜਦੋਂ ਥੱਲੇ ਚਲਾ ਗਿਆ, ਅਸਲੀ ਸੇਵਾ ਹੁਣ ਸ਼ੁਰੂ ਹੋ ਰਹੀ ਹੈ, ਕਿਉਂਕਿ ਉਦੋਂ ਤਾਂ ਨੁਕਸਾਨ ਹੋ ਗਿਆ, ਪਰ ਹੁਣ ਆਪਾਂ ਸਾਰਿਆਂ ਨੇ ਮਦਦ ਕਰਨੀ ਹੈ। ਪਰ ਮੈਨੂੰ ਦੁੱਖ ਇਸ ਗੱਲ ਦਾ ਯਾਰ, ਦੇਖੋ ਪੰਜਾਬੀ ਖਾਲਸਾ ਜੀ, ਤੁਸੀਂ ਹਿੰਦੁਸਤਾਨ 'ਚ ਜਿੱਥੇ ਕਿਸੇ ਮੁਸ਼ਕਲ ਆਉਂਦੀ ਨਾ, ਸਭ ਤੋਂ ਪਹਿਲੇ ਆਪਾਂ ਚਲੇ ਜਾਂਦੇ ਹਾਂ। ਹੁਣ ਗੁਜਰਾਤ ਵਿੱਚ ਭੁਚਾਲ ਆਇਆ ਸੀ, ਆਪਣੇ ਲੋਕ ਇੱਥੋਂ ਉੱਥੇ ਲੰਗਰ ਲੈ ਕੇ ਗਏ, ਘਰ ਬਣਾਉਣ ਵਾਸਤੇ ਸੇਵਾ ਲਿੱਤੀ, ਸਾਰੇ ਕਿਤੇ ਗਏ। ਤਾਮਿਲਨਾਡੂ ਸੁਨਾਮੀ ਆਈ, ਆਪਣੇ ਇੱਥੋਂ ਗਏ ਲੋਕ। ਜਦੋਂ ਸਾਡੇ ਤੇ ਆਪਣੇ ਵਿਪਤਾ ਪਈ ਆ, ਕੋਈ ਨਹੀਂ ਖੜਾ ਤੁਹਾਡੇ ਨਾਲ। ਕਿਸੇ ਦੇਸ਼ ਦੀ ਨਾ ਸੈਂਟਰ ਸਰਕਾਰ, ਨਾ ਸੂਬਾ ਸਰਕਾਰ, ਨਾ ਕਿਸੇ ਸੂਬੇ ਦੀ ਸਰਕਾਰ, ਨਾ ਕੋਈ ਸੂਬੇ ਕਿਸੇ ਹੋਰ ਸੂਬੇ ਤੇ ਕੋਈ ਲੋਕ ਆਏ ਤੁਹਾਡੀ ਸਾਥ ਦੇਣ ਵਾਸਤੇ, ਤੇ ਆਪਾਂ ਹਰ ਵਾਸਤੇ ਖੜਦੇ ਹਾਂ। ਆਹ ਫਰਕ ਹੈ, ਆਹ ਗੁਰੂ ਮਹਾਰਾਜ ਦੀ ਬਖਸ਼ਿਸ਼ ਆਪਾਂ ਨੂੰ ਆ। ਦੇਖੋ ਕਿੱਡਾ ਵੱਡਾ ਤੇ ਮੈਂ ਧੰਨਵਾਦ ਕਰਦਾ ਆਪਣੀ ਕੌਮ ਤੇ, ਜਿਨ੍ਹਾਂ ਨੇ ਆਪ ਆਪਣੀ ਸੇਵਾ ਕੀਤੀ। ਜਿਹੜੇ ਇਲਾਕਿਆਂ 'ਚ ਨੁਕਸਾਨ ਨਹੀਂ ਸੀ, ਸਾਰੇ ਆਪਣੇ ਕੋਈ ਕਣਕ ਲੈ ਕੇ ਜਾ ਰਿਹਾ ਸੀ, ਕੋਈ ਰਾਸ਼ਨ ਲੈ ਕੇ ਜਾ ਰਿਹਾ ਸੀ, ਆਪ ਮੁਹਾਰੇ ਟਰਾਲੀਆਂ ਤੇ ਉੱਥੇ ਗਏ ਹੈ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਸਪਿਰਿਟ ਆ, ਆਪਾਂ ਆਪਣੇ ਪੈਰਾਂ ਤੇ ਖੜਨ ਨੂੰ ਲੋੜ ਵੀ ਨਹੀਂ, ਆਪਾਂ ਇੰਨੇ ਤਗੜੇ ਆ, ਆਪਾਂ ਆਪਣੇ ਪੈਰਾਂ ਤੇ ਖੜੇ ਆਪ ਹੀ ਹੋਣਾ ਤੇ ਭਾਵੇਂ ਜੋ ਮਰਜ਼ੀ ਹੋ ਜੇ। ਤੁਸੀਂ ਦੇਖ ਲਓ, ਮੈਂ ਇੱਕ ਗੱਲ ਕਰ ਰਿਹਾ ਸੀ, ਹਰਿਆਣੇ ਵਾਲੇ ਰੋਜ਼ ਰੌਲਾ ਪਾਉਂਦੇ, ਪਾਣੀ ਸਾਨੂੰ ਦਿਓ, ਪਾਣੀ ਸਾਡਾ ਲੈ ਗਏ, ਰਾਜਸਥਾਨ ਵਾਲੇ ਅੱਧਾ ਪਾਣੀ ਲੈ ਗਏ। ਜਦੋਂ ਪਾਣੀ ਨਾਲ ਤਬਾਹੀ ਹੋਈ, 1 ਰੁਪਈਏ ਦੀ ਮਦਦ ਨਹੀਂ ਕੀਤੀ। ਲੈਣ ਵਾਸਤੇ ਸਭ ਖੋਹਣ ਵਾਸਤੇ ਆਪਣਾ ਤਿਆਰ ਹੈ, ਪਰ ਜਦੋਂ ਜ਼ਰੂਰਤ ਹੈ ਉਦੋਂ ਤੁਹਾਡਾ ਸਾਥ ਨਹੀਂ ਦਿੱਤਾ। ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ, ਆਪਣੇ ਆਪ ਹੀ ਤਕੜਾ ਹੋਣਾ ਪੈਣਾ, ਆਪਣੇ ਆਪ ਹੀ ਤਗੜਾ ਹੋਣਾ ਪੈਣਾ। ਆ ਦਿੱਲੀ ਵਾਲੀਆਂ ਪਾਰਟੀਆਂ ਸਾਰੀਆਂ ਇੱਥੇ ਲੁੱਟਣ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ। ਤੋ ਇਸ ਕਰਕੇ ਮੈਂ ਅੱਜ ਧੰਨਵਾਦ ਕਰਦਾ ਸਾਰੀ ਲੀਡਰਸ਼ਿਪ ਦਾ। ਤੁਸੀਂ ਅੱਜ ਮੁਕਤਸਰ ਜ਼ਿਲ੍ਹੇ ਤਰਫੋਂ ਆਪਾਂ ਇੱਥੋਂ ਆਪਾਂ 100 ਟਰੱਕ ਦੇਖੋ ਭਰਿਆ ਪਿਆ, ਡੱਟੇ ਟਰੱਕ ਹੈ। ਆਪਾਂ ਹੁਣ ਜਿਹੜੇ ਯੂਥ ਮੁੰਡੇ ਦੇ ਡਿਊਟੀ ਲਾਈ ਹੈ ਸਾਰੇ, ਕਿ ਹੁਣ ਉਹਨਾਂ ਪਿੰਡਾਂ ਜਾ ਕੇ ਪਿੰਡ ਪਿੰਡ ਵਿੱਚ ਅਸੀਂ ਡਿਸਟ੍ਰੀਬਿਊਸ਼ਨ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਸਾਲ ਲਗਾਤਾਰ ਮੀਟਿੰਗ ਹੀ ਨਹੀਂ ਕੀਤੀ। ਇਹਨੂੰ ਆਈ ਨਹੀਂ ਪਤਾ ਦਰਿਆ ਦਾ ਕਿਹੜਾ ਕੰਢਾ ਕਮਜ਼ੋਰ ਹੈ, ਕਿਹੜਾ ਟੁੱਟ ਗਿਆ, ਕਿਹੜਾ ਰਿਪੇਅਰ ਕਰਨਾ, ਕੀਤਾ ਹੀ ਨਹੀਂ ਇਹਨਾਂ ਨੇ। ਆ ਝਾੜੂ ਭਗਵੰਤ ਮਾਨ ਨੇ। ਦੂਜੀ ਗੱਲ ਜਿਹੜੀ ਕੀਤੀ, ਮੈਂ ਦੇਖ ਰਿਹਾ ਸੀ ਜਿਸ ਦਿਨ ਡੈਮ ਵਿੱਚ ਪਾਣੀ ਛੱਡਿਆ, ਉਸ ਦਿਨ ਤੋਂ 20 ਦਿਨ ਲਗਾਤਾਰ ਇੱਕ ਬੂੰਦ ਪਾਣੀ ਦੇ ਨਾਲ ਛੱਡਿਆ ਉਹਨਾਂ ਨੇ। ਜਦੋਂ ਡੈਮ ਡੇਂਜਰ ਮਾਰਕ ਤੋਂ 10 ਫੁੱਟ ਥੱਲੇ ਸੀ ਪਾਣੀ, ਤੇ ਹਰ ਰੋਜ਼ ਹਰ ਘੰਟੇ ਵਧੀ ਜਾਂਦਾ ਸੀ, ਇਹਨਾਂ ਨੇ ਛੱਡਿਆ ਹੀ ਨਹੀਂ। ਨਹੀਂ ਤਾਂ ਕੀ ਹੁੰਦਾ ਕਿ ਤੁਸੀਂ ਹਰ ਰੋਜ਼ 20,000 30,000 ਕਿਊਸੈਕ ਪਾਣੀ ਛੱਡੀ ਜਾਂਦੇ ਹੋ, ਉਹਦੇ ਨਾਲ ਡੈਮ ਵੀ ਓਨਾ ਲੈਵਲ ਰਹਿੰਦਾ, ਤੇ ਆਹ ਜਿਹੜੀਆਂ ਦਰਿਆ ਹੈ 1 ਲੱਖ ਕਿਊਸੈਕ ਲੈ ਸਕਦੀਆਂ ਪਾਣੀ, ਇੱਕ ਦਿਨ ਦਾ 1 ਲੱਖ ਲੈ ਸਕਦੀਆਂ। ਇਹਨਾਂ ਨੇ ਕੀਤਾ 20-25 ਦਿਨ ਪਹਿਲੇ ਜਦੋਂ ਬਰਸਾਤਾਂ ਸ਼ੁਰੂ ਹੋਈਆਂ, ਛੱਡਿਆ ਹੀ ਨਹੀਂ। ਇਕੱਠਾ ਜਦੋਂ ਡੈਮ ਉੱਤੋਂ ਟੱਪ ਗਿਆ, ਇਕੱਠਾ 2.5 ਲੱਖ ਪਹਿਲੇ ਦਿਨ ਛੱਡਤਾ, 2.5-3 ਲੱਖ ਦੂਜੇ ਦਿਨ ਛੱਡਤਾ, 3 ਲੱਖ ਤੀਜੇ ਦਿਨ ਛੱਡਤਾ, ਤੇ ਸਾਰਾ ਕੁਝ ਹੀ ਰੋੜ੍ਹ ਦਿੱਤਾ। ਸਹੀ ਮਾਇਨੇ ਤੇ ਜੋ ਬਰਬਾਦੀ ਅੱਜ ਹੋਈ ਹੈ, ਐਡੀ ਨਲਾਇਕ ਸਰਕਾਰ ਹੈ ਕਿ ਪਾਣੀ ਇਹਨਾਂ ਨੇ ਛੱਡਿਆ ਉਦੋਂ ਜਦੋਂ ਪਾਣੀ ਡੇਂਜਰ ਮਾਰਕ ਤੋਂ ਉੱਤੇ ਡੈਮ ਨੂੰ ਉੱਤੋਂ ਟੱਪਣ ਲੱਗਿਆ, ਉਦੋਂ ਛੱਡਿਆ। ਹੁੰਦਾ ਕੀ ਹੈ, ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਮੈਂ ਉਹਨਾਂ ਦੇ ਨਾਲ ਰਿਹਾ। ਅਸੀਂ ਜਨਵਰੀ ਮਹੀਨੇ ਸਾਲ ਦੇ ਸ਼ੁਰੂਆਤ 'ਚ ਹੀ ਇੱਕ ਫਲੱਡ ਕੰਟਰੋਲ ਦੀ ਮੀਟਿੰਗ ਚੀਫ ਮਿਨਿਸਟਰ ਥੱਲੇ ਹੁੰਦੀ ਹੈ, ਜਿੱਥੇ ਜਾਇਜ਼ਾ ਲਿੱਤਾ ਜਾਂਦਾ ਹੈ ਕਿ ਸਾਰੇ ਦਰਿਆ ਕਿੱਥੇ ਬੰਦ ਕਮਜ਼ੋਰ ਹੈ, ਕਿੱਥੇ ਡੀਸਿਲਟਿੰਗ ਦੀ ਲੋੜ ਹੈ, ਕਿੱਥੇ ਕੋਈ ਹੋਰ ਮਜ਼ਬੂਤ ਕਰਨ ਦੀ ਡੈਮਾਂ ਦੀ ਲੋੜ ਹੈ। ਸਾਰਾ ਪੈਸਾ ਜਿੱਥੇ ਹੜ੍ਹਾਂ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ।
ਸਮੁੱਚੀ ਅਕਾਲੀ ਲੀਡਰਸ਼ਿਪ ਤੇ ਵਰਕਰ ਸਾਹਿਬਾਨ ਦਾ ਵੀ ਧੰਨਵਾਦ ਕਰਦਾ ਹਾਂ ਕਿ ਉਹ ਵੀ ਡਟ ਕੇ ਜਿੱਥੇ ਜਿੱਥੇ ਉਹਨਾਂ ਦੀ ਲੋੜ ਪਈ ਤੇ ਉਹਨਾਂ ਨੇ ਸਾਥ ਦਿੱਤਾ। ਮੈਂ ਇਸ ਹੜ੍ਹਾਂ ਬਾਰੇ ਥੋੜੀ ਕੁਝ ਜਾਣੂ ਵੀ ਕਰਾਉਣਾ ਚਾਹਣਾ। ਕਈ ਸੋਚਦੇ ਆ ਕਿ ਹੜ੍ਹ ਦਾ ਨੁਕਸਾਨ ਬਰਸਾਤਾਂ ਕਰਕੇ ਹੋਇਆ ਹੈ। ਬਰਸਾਤਾਂ ਚਲੋ ਐਤਕੀ ਜ਼ਿਆਦਾ ਹੋਈਆਂ।